ਅੱਜ ਦੇ ਖਬਰਸਾਰ ਵਿੱਚ ਆਪ ਸਭ ਦਾ ਸਵਾਗਤ ਹੈ। ਮੈਂ ਗੁਰਨਾਮ ਸਿੰਘ ਚੌਹਾਨ। ਅੱਜ ਦੀ ਵੱਡੀ ਤੇ ਪ੍ਰਮੁੱਖ ਖਬਰ, ਇਕਤਾਲੀ ਸਾਲ ਬਾਅਦ ਵੀ ਨਹੀਂ ਮਿਲਿਆ ਇਨਸਾਫ, ਨਿਜ਼ਾਮ ਦੀ ਖਾਮੋਸ਼ੀ, ਚੁਰਾਸੀ ਦੇ ਸਿੱਖ ਕਤਲੇਆਮ ਦੇ ਜ਼ਖਮ ਅਜੇ ਵੀ ਅੱਲੇ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਵਸ ਬਾਰੇ ਸਿੱਕਾ ਜਾਰੀ। ਚਾਬਹਾਰ ਪ੍ਰੋਜੈਕਟ, ਭਾਰਤ ਨੂੰ ਪਾਬੰਦੀਆਂ ਤੋਂ ਰਾਹਤ। ਉਮਰ ਖਾਲਦ ਅਤੇ ਇਮਾਮ ਦੀਆਂ ਜ਼ਮਾਨਤ ਅਰਜ਼ੀਆਂ ਦਾ ਵਿਰੋਧ। ਬਾਜਵਾ ਨੇ ਬੇਅਦਬੀ ਵਿਰੋਧੀ ਬਿੱਲ ਕਮੇਟੀ ਤੋਂ ਦਿੱਤਾ ਅਸਤੀਫਾ, ਸਪੀਕਰ ਵੱਲੋਂ ਪ੍ਰਵਾਨ। ਆਓ ਰੁਖ ਕਰਦੇ ਹਾਂ ਉਸ ਵੱਡੀ ਖਬਰ ਵੱਲ। ਇਕਤਾਲੀ ਸਾਲ ਬਾਅਦ ਵੀ ਨਹੀਂ ਮਿਲਿਆ ਇਨਸਾਫ। ਸਰਕਾਰੀ ਰਿਕਾਰਡ ਮੁਤਾਬਕ ਉੱਨੀ ਸੌ ਚੁਰਾਸੀ ਵਿੱਚ ਦਿੱਲੀ ਅਤੇ ਹੋਰ ਸ਼ਹਿਰਾਂ ਵਿੱਚ ਹਜੂਮੀਆਂ ਨੇ ਸਤਾਈ ਸੌ ਤੇਤੀ ਸਿੱਖਾਂ ਨੂੰ ਕੋਹ-ਕੋਹ ਕੇ ਮਾਰਿਆ ਸੀ, ਜਦੋਂ ਕਿ ਗੈਰ ਸਰਕਾਰੀ ਅੰਕੜਿਆਂ ਦੇ ਮੁਤਾਬਕ ਇਹਨਾਂ ਦੀ ਗਿਣਤੀ ਤਿੰਨ ਹਜ਼ਾਰ ਤੋਂ ਜ਼ਿਆਦਾ ਦੱਸੀ ਜਾ ਰਹੀ ਹੈ। ਇਸ ਘਟਨਾ ਵਿੱਚ ਪੀੜਤ ਪਰਿਵਾਰਾਂ ਨੂੰ ਅਜੇ ਤੱਕ ਇਨਸਾਫ ਦੀ ਉਡੀਕ ਹੈ। ਜ਼ਿਕਰਯੋਗ ਹੈ ਕਿ ਉਕਤ ਘਟਨਾ ਵਿੱਚ ਛੇ ਸੌ ਪੰਜਾਹ ਕੇਸ ਦਰਜ ਹੋਏ, ਤਿੰਨ ਸੌ ਬਾਹਠ ਕੇਸਾਂ ਦੀ ਚਾਰਜ ਸ਼ੀਟ ਦਾਖਲ ਕੀਤੀ ਗਈ, ਜਿਨ੍ਹਾਂ ਵਿੱਚੋਂ ਉਨਤਾਲੀ ਮਾਮਲਿਆਂ 'ਚ ਸਜ਼ਾ, ਤਿੰਨ ਸੌ ਕੇਸ ਗਵਾਹਾਂ, ਸਬੂਤਾਂ ਅਤੇ ਪੁਲਿਸ ਦੀ ਨਾਕਾਮੀ ਕਾਰਨ ਰਫਾ ਦਫਾ ਹੋਏ ਤੇ ਵੀਹ ਕੇਸ ਅਜੇ ਵੀ ਚੱਲ ਰਹੇ ਹਨ। ਇਸ ਕਤਲੇਆਮ ਵਿੱਚ ਵੱਡੇ ਆਗੂ ਸੱਜਣ ਕੁਮਾਰ ਤੇ ਜਗਦੀਸ਼ ਟਾਈਟਲਰ ਤੇ ਦੋਸ਼ ਲੱਗੇ। ਸਾਬਕਾ ਸੰਸਦ ਮੈਂਬਰ ਸੱਜਣ ਕੁਮਾਰ ਨੂੰ ਦਸੰਬਰ ਦੋ ਹਜ਼ਾਰ ਅਠਾਰਾਂ ਵਿੱਚ ਸਜ਼ਾ ਹੋਈ। ਉਸ ਦੀ ਅਪੀਲ ਤੇ ਦਿੱਲੀ ਹਾਈ ਕੋਰਟ 'ਚ ਉੱਨੀ ਨਵੰਬਰ ਨੂੰ ਸੁਣਵਾਈ ਹੋਣੀ ਹੈ। ਦਿੱਲੀ ਹਾਈ ਕੋਰਟ ਨੇ ਕਤਲੇਆਮ ਨੂੰ ਮਨੁੱਖਤਾ ਦੇ ਖਿਲਾਫ ਅਪਰਾਧਕ ਕਰਾਰ ਦਿੰਦਿਆਂ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਉਹ ਅੱਜ ਕੱਲ੍ਹ ਤਿਹਾੜ ਜੇਲ੍ਹ ਵਿੱਚ ਬੰਦ ਹਨ, ਜਦੋਂ ਕਿ ਇੱਕ ਹੋਰ ਕਾਂਗਰਸੀ ਆਗੂ ਟਾਈਟਲਰ ਦੇ ਖਿਲਾਫ ਸੀਬੀਆਈ ਵੱਲੋਂ ਦੋ ਹਜ਼ਾਰ ਤੇਈ ਵਿੱਚ ਚਾਰਜ ਸ਼ੀਟ ਦਾਖਲ ਕੀਤੀ ਗਈ। ਉਸ ਤੇ ਉੱਨੀ ਸੌ ਚੁਰਾਸੀ ਵਿੱਚ ਭੀੜ ਨੂੰ ਭੜਕਾਉਣ, ਜਿਸ ਵਿੱਚ ਪੁਲ ਬੰਗਸ ਗੁਰਦੁਆਰੇ ਤੇ ਹੋਏ ਹਮਲੇ ਵਿੱਚ ਤਿੰਨ ਸਿੱਖਾਂ ਦੀ ਹੱਤਿਆ ਕੀਤੀ ਗਈ ਸੀ। ਪਿਛਲੇ ਸਾਲ ਦਿੱਲੀ ਦੀ ਅਦਾਲਤ ਨੇ ਉਹਨਾਂ ਦੇ ਖਿਲਾਫ ਹੱਤਿਆ, ਦੰਗੇ ਭੜਕਾਉਣ ਅਤੇ ਦੁਸ਼ਮਣੀ ਵਧਾਉਣ ਦੀਆਂ ਧਾਰਾਵਾਂ ਤਹਿਤ ਦੋਸ਼ ਆਇਦ ਕਰਨ ਦੇ ਹੁਕਮ ਦਿੱਤੇ ਸਨ, ਪਰ ਉਹ ਅੱਜ ਕੱਲ੍ਹ ਜ਼ਮਾਨਤ ਤੇ ਹੈ। ਉਕਤ ਸਾਰੇ ਮਾਮਲੇ ਤੋਂ ਇਹ ਪ੍ਰਤੀਤ ਹੁੰਦਾ ਹੈ ਕਿ ਸੱਚਮੁੱਚ ਹੀ ਮਨੁੱਖ ਅਦਾਲਤਾਂ ਵਿੱਚ ਬਿਰਖ ਹੋ ਰਹੇ ਨੇ। ਅੱਜ ਦੇ ਖਬਰਸਾਰ ਵਿੱਚ ਵਿੱਚ ਬਸ ਇੰਨਾ ਹੀ। ਆਪ ਸਭ ਦਾ ਧੰਨਵਾਦ।